ਸਤਿ ਸ਼੍ਰੀ ਅਕਾਲ ਦੋਸਤੋ, The Bagawala Times ਤੁਸੀਂ ਦੇਖ ਰਹੇ ਹੋ। ਸ਼ੰਭੂ ਮੋਰਚੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੋਂ ਪਿੱਛੇ ਹੈ ਰਾਜਪੁਰੇ ਵੱਲ ਨੂੰ, ਜਾਣੀ ਕਿ ਰਾਜਪੁਰੇ ਵੱਲ ਨੂੰ, ਰਾਜਪੁਰੇ ਤੋਂ ਜਦੋਂ ਆਪਾਂ ਸ਼ੰਭੂ ਮੋਰਚੇ ਨੂੰ ਜਾਂਦੇ ਹਾਂ ਤਾਂ ਸ਼ੰਭੂ ਮੋਰਚੇ ਤੋਂ ਦਸ ਕਿਲੋਮੀਟਰ ਰਾਜਪੁਰੇ ਵੱਲ ਨੂੰ ਪਿੱਛੇ ਆ ਜਾਓ। ਦਸ ਕਿਲੋਮੀਟਰ ਦੀ ਦੂਰੀ ਤੇ ਤਕਰੀਬਨ ਚਾਚੇ ਦੇ ਢਾਬੇ ਤੇ ਖੜ੍ਹੇ। ਇੱਥੇ ਇੰਟਰਨੈਟ ਦੀ ਜਿਹੜੀ ਵਰਤੋਂ ਹੈ ਤੁਸੀਂ ਆਪਣੇ ਮੋਬਾਈਲ ਰਾਹੀਂ ਕਰ ਸਕਦੇ ਆ। ਉਸ ਤੋਂ ਅੱਗੇ ਜਦੋਂ ਤੁਸੀਂ ਮੋਰਚੇ ਵੱਲ ਨੂੰ ਜਿਉਂ ਜਿਉਂ ਜਾਈ ਜਾਓਗੇ ਤਾਂ ਇੰਟਰਨੈਟ ਬਿਲਕੁਲ ਹੀ ਬੰਦ ਹੋ ਜਾਊਗਾ। ਦੇਖੋ, ਇਹ ਸਰਕਾਰ ਦੇ ਕਾਰਨਾਮੇ ਹੈ। ਚਾਚੇ ਦਾ ਢਾਬਾ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਆ ਕੇ ਇੱਥੇ ਇੰਟਰਨੈਟ ਦੀ ਸੇਵਾ ਚੱਲਦੀ ਹੈ। ਤਕਰੀਬਨ ਅਸੀਂ ਦਸ ਕਿਲੋਮੀਟਰ ਪਿੱਛੇ ਇੰਟਰ ਸ਼ੰਭੂ ਮੋਰਚੇ ਤੋਂ। ਇੰਟਰਨੈਟ ਦੀ ਸੇਵਾ ਸਰਕਾਰ ਨੇ ਬਿਲਕੁਲ ਹੀ ਬੰਦ ਕਰ ਦਿੱਤੀ, ਜੈਮਰ ਲਗਾ ਕੇ, ਚਾਹੇ ਤੁਸੀਂ ਕਹਿ ਲਓ ਟਾਵਰ ਬੰਦ ਕਰਤੇ, ਕਿਸੇ ਵੀ ਨੈਟਵਰਕ ਦਾ ਉੱਥੇ ਨੈਟਵਰਕ ਨਹੀਂ ਆ ਰਿਹਾ। ਫੋਨ ਵੀ ਬਹੁਤ ਮੁਸ਼ਕਲ ਨਾਲ ਮਿਲਦਾ, ਇੰਟਰਨੈਟ ਤਾਂ ਚੱਲਣਾ ਬਹੁਤ ਦੂਰ ਦੀ ਗੱਲ ਹੈ। ਇਹ ਸਰਕਾਰ ਦੇ ਜੇ ਗੱਲ ਸ਼ੰਭੂ ਮੋਰਚੇ ਦੀ ਕਰੀਏ ਤਾਂ ਸ਼ੰਭੂ ਮੋਰਚੇ ਦੇ ਵਿੱਚ ਇਸ ਟਾਈਮ ਕਾਫੀ ਰੌਣਕ ਹੈ, ਕਾਫੀ ਭਾਰੀ ਇਕੱਠ ਹੈ ਸੰਗਤਾਂ ਦਾ। ਹਰ ਇੱਕ ਚੀਜ਼ ਦਾ ਉੱਥੇ ਪ੍ਰਬੰਧ ਹੈ, ਲੰਗਰ ਦੀ ਕੋਈ ਕਮੀ ਨਹੀਂ, ਜੂਸ, ਰਸ, ਜੋ ਕੁਛ ਮਰਜ਼ੀ ਤੁਸੀਂ ਖਾ ਸਕਦੇ ਆ, ਪਾਣੀ ਦੀਆਂ ਬੋਤਲਾਂ। ਅਸੀਂ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਵੱਧ ਤੋਂ ਵੱਧ ਕਿਸਾਨੀ ਮੋਰਚੇ ਦੇ ਵਿੱਚ ਪਹੁੰਚੋ ਤਾਂ ਕਿ ਸਰਕਾਰ ਦੀ ਕੰਨਾਂ ਤੇ ਜੂੰ ਰੇਂਗ ਸਕੇ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਇਹ ਚਾਚੇ ਦਾ ਢਾਬਾ ਤੁਸੀਂ ਦੇਖ ਸਕਦੇ ਆ, ਇਹ ਚਾਚੇ ਦਾ ਢਾਬਾ, ਇੱਥੇ ਇੰਟਰਨੈਟ ਚੱਲਦਾ ਸ਼ੰਭੂ ਮੋਰਚੇ ਤੋਂ ਤਕਰੀਬਨ ਅੱਠ ਤੋਂ ਦਸ ਕਿਲੋਮੀਟਰ ਪਿੱਛੇ। ਉਸ ਤੇ ਜੂ ਜੂ ਤੁਸੀਂ ਉਸ ਤੇ ਅੱਗੇ ਨੂੰ ਆਈ ਜਾਓਗੇ, ਉਸ ਤੇ ਬਿਲਕੁਲ ਹੀ ਇੰਟਰਨੈਟ ਬੰਦ ਹੋ ਜਾਊਗਾ, ਫੋਨ ਲੱਗਣਾ ਵੀ ਬੰਦ ਹੋ ਜਾਊਗਾ। ਬਹੁਤ ਮੁਸ਼ਕਲ ਆ ਰਹੀ ਹੈ। ਸਰਕਾਰ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਖਤਰਾ ਹੈ ਕਿ ਇੰਟਰਨੈਟ ਸੇਵਾ ਬੰਦ ਕਰ ਰੱਖੀ ਹੈ। ਇੰਟਰਨੈਟ ਤਾਂ ਸੁਵਿਧਾਵਾਂ ਵਾਸਤੇ ਹੈ, ਹਾਲਾਂਕਿ ਗੱਲਬਾਤ ਵੀ ਚੱਲ ਰਹੀ ਹੈ। ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਮੰਗੇ ਔਰ ਇੰਟਰਨੈਟ ਦੀ ਸੇਵਾ ਸ਼ੁਰੂ ਕਰੇ। ਧੰਨਵਾਦ।